Oumuamua। ਅੱਜ ਆਪਾਂ ਗੱਲ ਕਰਦੇ ਹਾਂ ਸਾਇੰਸ ਦੀ ਦੁਨੀਆ ਦੀ ਸਭ ਤੋਂ ਵੱਡੀ ਮਿਸਟਰੀ ਦੀ, ਇੱਕ ਇਹੋ ਜਿਹੀ ਪਜ਼ਲ ਜਿਹੜੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਖੁੱਲੀ ਤੇ ਦੋ ਹਜ਼ਾਰ ਪੱਚੀ ਤੱਕ ਚੱਲ ਰਿਹਾ ਅੱਜ, ਤੇ ਅੱਜ ਵੀ ਉਹ ਸੁਲਝਾਈ ਨਹੀਂ ਜਾ ਰਹੀ ਤੇ ਜ਼ੋਰ ਲੱਗਿਆ ਪਿਆ ਸਾਰੀ ਸਾਇੰਸ ਕਮਿਊਨਿਟੀ ਦਾ। ਕੀ ਆ Oumuamua? ਕੀ ਵਾਕਈ ਇੱਕ ਇਹ ਐਸਟਰੋਇਡ ਹੈ, ਕੀ comet ਹੈ, ਜਾਂ ਵਾਕਈ ਕੋਈ ਇਹ ਏਲੀਅਨ ਬਾਡੀ ਸੀਗੀ ਜਿਹੜੀ ਆਪਾਂ ਨੂੰ ਦੇਖਣ ਆਈ ਸੀ ਤੇ ਆਪਣੇ ਤੇ ਨਿਗਰਾਨੀ ਰੱਖਣ ਆਈ ਸੀ ਤੇ ਆਪਾਂ ਨੂੰ ਦੇਖ ਕੇ ਚਲੀ ਗਈ? ਹੁਣ ਜਦੋਂ ਆਪਾਂ Oumuamua ਦੀ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਸ਼ੁਰੂਆਤ ਹੁੰਦੀ ਹੈ ਦੋ ਹਜ਼ਾਰ ਸਤਾਰਾਂ ਅਕਤੂਬਰ ਦੇ ਵਿੱਚ। ਉੱਨੀ ਅਕਤੂਬਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਪੈਨ ਸਟਾਰ ਟੈਲੀਸਕੋਪ ਸੀਗਾ ਇੱਕ ਹਵਾਈ ਦੇ ਵਿੱਚ, ਨਾਸਾ ਵੱਲੋਂ ਫੰਡ ਕੀਤਾ ਹੋਇਆ। ਉਹ ਇੱਕ ਇਹੋ ਜਿਹਾ ਆਬਜੈਕਟ ਨੋਟ ਕਰਦਾ ਸਪੇਸ ਦੇ ਵਿੱਚ ਜਿਹੜਾ ਕਿ ਲੱਗਦਾ ਕਿ ਆਪਣੇ ਸੋਲਰ ਸਿਸਟਮ ਤੋਂ ਨਹੀਂ ਹੈਗਾ, ਕਿਉਂਕਿ ਉਹਦੀਆਂ ਪ੍ਰੋਪਰਟੀਆਂ ਬਹੁਤ ਡਿਫਰੈਂਟ ਹੁੰਦੀਆਂ। ਐਦਾਂ ਲੱਗਦਾ ਕਿ ਇਹ ਬਾਹਰੋਂ ਕਿਤੋਂ ਆਇਆ, ਏਲੀਅਨ ਆਬਜੈਕਟ ਹੈ। ਹੁਣ ਜਿਹੜਾ ਪੈਨ ਸਟਾਰ ਟੈਲੀਸਕੋਪ ਸੀਗਾ, ਉਹ ਇੱਕ ਤਰ੍ਹਾਂ ਦਾ ਸਿਕਿਉਰਿਟੀ ਕੈਮਰਾ ਲਾ ਲਓ ਕਿ ਇੱਕ ਤਰ੍ਹਾਂ ਉਹ ਜਿਹੜੇ ਆਉਣ ਧਰਤੀ ਤੇ ਆਉਣ ਵਾਲੇ ਜਿੰਨੇ ਵੀ ਖਤਰੇ ਨੇ, ਚਾਹੇ ਐਸਟਰੋਇਡ ਚਾਹੇ ਹਿੱਟ ਕਰਦਾ ਆਉਣ ਵਾਲੇ ਸਮੇਂ 'ਚ ਜਾਂ ਕੋਈ comet ਧਰਤੀ ਦੇ ਦਿਸ਼ਾ ਵੱਲ ਨੂੰ ਆ ਰਿਹਾ, ਤਾਂ ਉਸ ਨੂੰ ਉਹ ਟੈਲੀਸਕੋਪ ਦੇਖਦਾ ਸੀਗਾ, ਮਤਲਬ ਕਿ ਆਬਜ਼ਰਵ ਕਰਦਾ ਕਿ ਸਿਕਿਉਰਿਟੀ ਕੈਮਰਾ ਕਿ ਆਪਣੀ ਧਰਤੀ ਦੇ ਉੱਤੇ ਖਤਰਾ ਤਾਂ ਨਹੀਂ ਕੋਈ ਆ ਸਕਦਾ। ਪੈਨ ਸਟਾਰ ਟੈਲੀਸਕੋਪ ਦੇ ਵਿੱਚ ਰੋਬਰਟ ਵੈਰਿਕ ਨਾਮ ਦਾ ਬੰਦਾ ਕੰਮ ਕਰ ਰਿਹਾ ਸੀ ਤੇ ਉਸਨੇ ਇਹ ਪਹਿਲੀ ਵਾਰ ਦੇਖਿਆ। ਜਿੰਨੀ ਸਪੀਡ ਸੀ ਕਿ ਆਬਜੈਕਟ ਦੀ, ਉਹ ਲੱਗ ਰਿਹਾ ਸੀਗਾ ਕਿ ਇਹ ਜਿੰਨੀ ਕੁ ਵੀ ਸਾਇੰਸ ਦੀ ਸਮਝ ਹੈ ਉਸ ਸਮਝ ਤੋਂ ਪਾਰ ਸੀਗਾ, ਮਤਲਬ ਬਹੁਤ ਜ਼ਿਆਦਾ ਸਪੀਡ ਸੀ। ਜਿਹੜਾ ਆਪਣਾ ਵੋਇਜਰ ਟੈਲੀਸਕੋਪ ਛੱਡਿਆ ਹੋਇਆ ਹੈ ਤਾਂ ਉਸ ਦੀ ਸਪੀਡ ਤੋਂ ਵੀ ਕਈ ਗੁਣਾ ਜ਼ਿਆਦਾ ਸਪੀਡ ਸੀ, ਮਤਲਬ ਉਹ ਹੁਣ ਤੱਕ ਦਾ ਸਭ ਤੋਂ ਫਾਸਟ ਆਬਜੈਕਟ ਹੈ ਜਿਹੜਾ ਹਿਊਮਨ ਨੇ ਬਣਾਇਆ, ਬਟ ਉਸ ਤੋਂ ਵੀ ਬਹੁਤ ਜ਼ਿਆਦਾ ਫਾਸਟ ਸੀ ਇਹ। ਹੁਣ ਇਹ ਕੀ ਸੀ? Oumuamua ਨਾਮ ਇਹਨੂੰ ਦਿੱਤਾ ਗਿਆ ਕਿਉਂਕਿ ਹਵਾਈ ਦੇ ਵਿੱਚ ਇਹ ਡਿਸਕਵਰ ਹੋਇਆ ਸੀਗਾ, ਹਵਾਇਨ ਨਾਮ ਦਿੱਤਾ ਗਿਆ। Oumuamua ਦਾ ਹਵਾਇਨ ਦੇ ਵਿੱਚ ਮਤਲਬ ਕੀ ਹੈ? ਮੈਸੇਂਜਰ, ਕਿ ਕੋਈ ਦੂਰੋਂ ਮੈਸੇਂਜਰ ਆਇਆ। ਹੁਣ ਇਸ ਦੀ ਡਿਸਕਵਰੀ ਤੋਂ ਬਾਅਦ ਦੇ ਵਿੱਚ ਸਾਇੰਸ ਕਮਿਊਨਿਟੀ ਦੇ ਵਿੱਚ ਖਲਬਲੀ ਮਚ ਗਈ ਕਿ ਇਹ ਕੀ ਚੀਜ਼ ਹੈ, ਤੇ ਸਾਰੇ ਸਾਇੰਟਿਸਟ ਇਕੱਠੇ ਹੋ ਗਏ ਕਿ ਇਹਨੂੰ ਆਬਜ਼ਰਵ ਕੀਤਾ ਜਾਵੇ ਤੇ ਪਤਾ ਕੀਤਾ ਜਾਵੇ ਕਿ ਕਿੱਥੋਂ ਆਇਆ ਤੇ ਕਿੱਧਰ ਨੂੰ ਜਾ ਰਿਹਾ ਤੇ ਕੀ ਚੀਜ਼ ਹੈ। ਹੁਣ ਜਦੋਂ ਇਹ ਦੇਖਿਆ ਗਿਆ, ਸਾਇੰਟਿਸਟ ਥੋੜਾ ਜਿਹਾ ਟਾਈਮ ਲੇਟ ਹੋ ਗਏ ਸੀਗੇ, ਮਤਲਬ ਉਹ ਆਪਣੀ ਧਰਤੀ ਤੋਂ ਦੂਰ ਜਾ ਰਿਹਾ ਸੀ। ਜਦੋਂ ਆਪਣੇ ਕੋਲੇ ਸੀ ਉਦੋਂ ਸਾਇੰਟਿਸਟ ਨੂੰ ਪਤਾ ਨਹੀਂ ਲੱਗਿਆ। ਜੇ ਉਸ ਟਾਈਮ ਤੋਂ ਚਾਲੀ ਦਿਨ ਪਹਿਲਾਂ ਨੋਟ ਕੀਤਾ ਜਾਂਦਾ ਤਾਂ ਫਿਰ ਵੀ ਹੋਰ ਆਪਾਂ ਨੂੰ ਆਬਜ਼ਰਵੇਸ਼ਨ ਉਹਦੇ ਬਾਰੇ ਪਤਾ ਲੱਗਦੀਆਂ, ਹੋਰ ਉਹਦੀਆਂ ਸਪੈਸੀਫਿਕੇਸ਼ਨ ਪਤਾ ਲੱਗਦੀਆਂ ਕਿ ਐਕਚੁਅਲੀ ਇਹ ਚੀਜ਼ ਕੀ ਹੈ। ਬਟ ਉਸ ਟਾਈਮ ਜਿੰਨਾ ਕੁ ਵੀ ਟਾਈਮ ਸੀਗਾ ਉਹਦੇ ਵਿੱਚ ਫਿਰ ਆਬਜ਼ਰਵ ਕੀਤਾ ਗਿਆ, ਕਿਉਂਕਿ ਹੁਣ ਰਾਈਟ ਅਵੇ ਜੇ ਕੋਈ ਚੀਜ਼ ਦੇਖੀ ਗਈ ਹੈ ਤੇ ਉਹ ਬਹੁਤ ਸਪੀਡ ਨਾਲ ਜਾ ਰਹੀ ਹੈ, ਤੇ ਉਹ ਰਾਈਟ ਅਵੇ ਸਾਰਾ ਕੁਝ ਸਾਇੰਟਿਸਟਾਂ ਲਈ ਗੈਦਰ ਕਰਨਾ ਜਾਂ ਕੋਈ ਲਾ ਲਓ ਕਿ ਜਹਾਜ਼ ਤਿਆਰ ਕਰਨਾ ਵੀ ਜਿਹੜਾ ਇੱਕਦਮ ਉਹਦੇ ਕੋਲੇ ਜਾ ਕੇ ਦੇਖ ਸਕੇ ਵੀ ਉਹ ਕੀ ਚੀਜ਼ ਹੈ, ਤਾਂ ਉਹ ਨੈਕਸਟ ਟੂ ਇੰਪੋਸੀਬਲ ਸੀਗਾ, ਕਿਉਂਕਿ ਉਹ ਚੀਜ਼ ਨੂੰ ਟਾਈਮ ਲੱਗਦਾ।
ਤੇ ਉਹ ਬਹੁਤ ਹੀ ਸਪੀਡ ਨਾਲ Oumuamua ਅੱਗੇ ਨੂੰ ਵਧ ਰਿਹਾ ਸੀਗਾ। ਹੁਣ ਜਿੰਨਾ ਕੁ ਵੀ Oumuamua ਦਿਖ ਰਿਹਾ ਸੀਗਾ, ਉਸ ਦੀ ਡਿਸਕਵਰੀ ਤੋਂ ਆਪਾਂ ਨੂੰ ਪਤਾ ਲੱਗਦਾ ਕਿ ਉਹਦਾ ਉਹਦੀ ਲੰਬਾਈ ਲਗਭਗ ਇੱਕ ਫੁੱਟਬਾਲ ਫੀਲਡ, ਲਗਭਗ ਫੁੱਟਬਾਲ ਦੇ ਗਰਾਊਂਡ ਦੇ ਜਿੰਨੀ ਲੰਬੀ ਹੈ ਤੇ ਬਹੁਤ ਹੀ ਪਤਲੀ ਮੋਟਾਈ ਹੈ। ਉਸ ਦੀ ਰਿਫਲੈਕਸ਼ਨ ਤੋਂ ਪਤਾ ਲੱਗਦਾ ਕਿ ਉਹ ਸੱਤ ਤੋਂ ਅੱਠ ਘੰਟੇ ਦੇ ਬਾਅਦ ਰਿਫਲੈਕਟ ਕਰ ਰਿਹਾ ਸੀਗਾ। ਮਤਲਬ ਸਾਇੰਟਿਸਟ ਨੂੰ ਇਹ ਪਤਾ ਲੱਗਿਆ ਕਿ ਉਹ ਟੰਬਲ ਕਰ ਰਿਹਾ, ਘੁੰਮ ਰਿਹਾ, ਘੁੰਮ ਵੀ ਰਿਹਾ ਤੇ ਸ਼ੇਪ ਬੜੀ ਅਨਯੂਜੂਅਲ ਸ਼ੇਪ ਸੀਗੀ, ਜਿਵੇਂ ਕਿ ਲਾ ਲਓ ਕਿ ਸਿਗਾਰ ਹੋ ਗਈ, ਇੱਕ ਸਿਗਾਰ ਦੀ ਤਰ੍ਹਾਂ ਸ਼ੇਪ ਸੀਗੀ, ਸਿਲੰਡਰੀਕਲ ਸ਼ੇਪ, ਬਟ ਉਹਨੂੰ ਫਲੈਟ ਕਰ ਦਿਓ, ਪੈਨਕੇਕ ਟਾਈਪ ਕਰ ਦਿਓ। ਉਹ ਬਹੁਤ ਹੀ ਅਨਯੂਜੂਅਲ ਸ਼ੇਪ ਸੀਗੀ ਸਾਇੰਟਿਸਟਾਂ ਲਈ, ਕਿਉਂਕਿ ਜਿੰਨੇ ਵੀ ਹੁਣ ਤੱਕ ਆਪਾਂ ਨੇ ਕੋਮੇਟ ਜਾਂ ਐਸਟਰੋਇਡ ਆਬਜ਼ਰਵ ਕੀਤੇ ਨੇ ਜਾਂ ਜਿੰਨੇ ਵੀ ਦੇਖੇ ਨੇ, ਉਹਨਾਂ ਤੋਂ ਬਿਲਕੁਲ ਡਿਫਰੈਂਟ ਸ਼ੇਪ ਸੀਗੀ। ਤਾਂ ਕਰਕੇ ਉਹਨੇ ਸਾਇੰਸ ਦੀ ਦੁਨੀਆ ਦੇ ਵਿੱਚ ਖਲਬਲੀ ਮਚਾਈ। Oumuamua ਦੇ ਪਾਥ ਤੋਂ ਪਤਾ ਲੱਗ ਰਿਹਾ ਸੀਗਾ ਕਿ ਉਹ ਸਿਰਫ ਵਨ ਵੇ ਟਿਕਟ ਤੇ ਆ, ਉਹ ਸਿਰਫ ਆਪਣੇ ਤੋਂ ਦੂਰ ਜਾ ਰਿਹਾ, ਐਦਾਂ ਨਹੀਂ ਕਿ ਕੋਈ ਔਰਬਿਟ ਤੇ ਰੋਟੇਟ ਕਰ ਰਿਹਾ, ਆਪਣੇ ਵੱਲ ਨੂੰ ਵਾਪਸ ਆਊਗਾ। ਤੇ ਉਸ ਦੀ ਆਬਜ਼ਰਵੇਸ਼ਨ ਤੋਂ ਪਤਾ ਲੱਗਿਆ ਕਿ ਉਹਦਾ ਥੋੜਾ ਜਿਹਾ ਰੈਡਿਸ਼ ਕਲਰ ਦਾ ਰੰਗ ਹੈ, ਮਤਲਬ ਕਿ ਲਾਲੀ ਦੇ ਰੰਗ ਹੈ ਤੇ ਡਾਰਕ ਕਲਰ ਹੈ, ਤਾਂ ਕਰਕੇ ਜਿਹੜੀ ਲਾਈਟ ਸੀਗੀ ਉਹ ਜ਼ਿਆਦਾ ਰਿਫਲੈਕਟ ਨਹੀਂ ਸੀ ਹੋ ਰਹੀ। ਤੇ ਡਿਸਕਵਰੀ ਤੋਂ ਕੁਝ ਟਾਈਮ ਪਹਿਲਾਂ ਜਿੰਨਾ ਕੁ ਵੀ ਆਪਣਾ ਪਹਿਲਾ ਗ੍ਰਹਿ ਸੂਰਜ ਦੇ ਨੇੜੇ ਹੈ, ਉਸ ਤੋਂ ਵੀ ਨੇੜੇ ਦੀ ਉਹ ਸੂਰਜ ਦੇ ਨਿਕਲਿਆ। ਤੇ ਜਿਹੜੀ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਸੀਗੀ ਕਿ ਜਦੋਂ ਸੂਰਜ ਦੀ ਗ੍ਰੈਵਿਟੇਸ਼ਨਲ ਪੁੱਲ ਹੁੰਦੀ ਹੈ, ਮਤਲਬ ਗੁਰੂਤਵਾਕਰਸ਼ਣ ਹੁੰਦਾ ਸੂਰਜ ਦੇ ਵਿੱਚ, ਕਿਉਂਕਿ ਸੂਰਜ ਵੀ ਬਹੁਤ ਵੱਡਾ ਗ੍ਰਹਿ ਹੈ, ਉਹ ਜੋ ਵੀ ਕੋਲੇ ਆਉਂਦੀ ਹੈ, ਕੋਈ ਆਬਜੈਕਟ ਕੋਲੇ ਆਉਂਦਾ, ਉਹਨੂੰ ਆਪਦੇ ਕੋਲੇ ਖਿੱਚ ਲੈਂਦਾ। ਤੇ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਸੀ ਕਿ ਜਦੋਂ ਉਹ ਮਰਕਰੀ ਤੋਂ ਵੀ ਨੇੜੇ, ਬਿਲਕੁਲ ਡੇਂਜਰਸਲੀ ਕਲੋਜ਼ ਦੀ ਨਿਕਲਿਆ ਸੂਰਜ ਦੇ, ਉਹ ਸੂਰਜ ਦੇ ਨੇੜੇ ਆ ਕੇ ਬਹੁਤ ਹੀ ਤੇਜ਼ ਹੋ ਗਿਆ ਤੇ ਉਹਦੀ ਸਪੀਡ ਬਹੁਤ ਜ਼ਿਆਦਾ ਵੱਧ ਗਈ, ਜਿਹੜੀ ਕਿ ਆਪਣੀ ਫਿਜ਼ਿਕਸ ਦੇ ਬਿਲਕੁਲ ਉਲਟ ਸੀਗੀ। ਮਤਲਬ ਕਿ ਇੰਨੀ ਸਪੀਡ ਅਕਸਰ ਕੋਮੇਟ ਸੀਗਾ ਜਿਹੜਾ ਕੋਮੇਟਾਂ ਦੇ ਵਿੱਚ ਦੇਖੀ ਜਾਂਦੀ ਸੀ ਕਿ ਹਾਂ ਸੂਰਜ ਦੇ ਕੋਲੇ ਆ ਕੇ ਉਹ ਸਪੀਡ ਥੋੜ੍ਹੀ ਜਿਹੀ ਚੇਂਜ ਹੋ ਜਾਂਦੀ ਹੈ ਉਹਨਾਂ ਦੀ, ਮਤਲਬ ਫਾਸਟ ਹੋ ਜਾਂਦੀ ਹੈ, ਬਟ ਉਹ ਜਿਹੜੇ ਉਹਦੇ ਲੱਛਣ ਸੀਗੇ ਉਹ ਕੋਮੇਟ ਨਾਲ ਵੀ ਨਹੀਂ ਸੀ ਮਿਲਦੇ। ਹੁਣ ਆਪਾਂ ਥੋੜ੍ਹੀ ਜਿਹੀ ਗੱਲ ਕਰੀਏ ਕੋਮੇਟ ਤੇ ਐਸਟਰੋਇਡ ਦੀ। ਜਦੋਂ ਚਾਰ ਪੁਆਇੰਟ ਛੇ ਬਿਲੀਅਨ ਸਾਲ ਪਹਿਲਾਂ ਧਰਤੀ ਬਣੀ ਹੈ ਤਾਂ ਕੁਝ ਇਹੋ ਜਿਹੀਆਂ ਚੀਜ਼ਾਂ ਆਪਣੇ ਸੋਲਰ ਸਿਸਟਮ ਦੇ ਵਿੱਚ ਫਿਰਦੀਆਂ ਨੇ, ਜਿਵੇਂ ਕਿ ਕੋਮੇਟ ਹੋ ਗਏ ਜਾਂ ਐਸਟਰੋਇਡ ਹੋ ਗਏ। ਹੁਣ ਕੋਮੇਟ ਕੀ ਹੈ? ਗੈਸਾਂ ਦਾ ਇੱਕ ਗੋਲਾ ਲਾ ਲਓ, ਪਦਾਰਥ ਲਾ ਲਓ ਕਿ ਜਿਹਦੇ ਵਿੱਚ ਆਈਸ ਵੀ ਹੈ, ਵੇਪਰ ਵੀ ਨੇ, ਜਿਵੇਂ ਕਿ ਅਮੋਨੀਆ ਵੀ ਹੋ ਗਿਆ ਜਾਂ ਕਾਰਬਨ ਡਾਈਆਕਸਾਈਡ, ਮੈਨੂੰ ਲੱਗਦਾ ਵੀ ਕਈ ਤਰ੍ਹਾਂ ਦੀਆਂ ਗੈਸਾਂ ਤੋਂ ਇੱਕ ਗੋਲਾ ਬਣਦਾ। ਤੇ ਕੋਮੇਟ ਅਕਸਰ ਕੈਪਰ ਬੈਲਟ ਦੇ ਵਿੱਚ ਪਾਏ ਜਾਂਦੇ ਨੇ ਜ਼ਿਆਦਾਤਰ, ਮਤਲਬ ਵੈਸੇ ਆਪਣੇ ਸਾਰੇ ਸੋਲਰ ਸਿਸਟਮ ਦੇ ਵਿੱਚ ਨੇ। ਹੁਣ ਕੈਪਰ ਬੈਲਟ ਕੀ ਹੈ? ਜਿਹੜਾ ਆਪਣਾ ਲਾਸਟ ਪਲੈਨਟ ਹੈ, ਅੱਠਵਾਂ ਪਲੈਨਟ ਨੈਪਚੂਨ, ਉਸ ਤੋਂ ਪਿੱਛੇ ਪਿੱਛੇ ਕੈਪਰ ਬੈਲਟ ਹੈ। ਕੈਪਰ ਬੈਲਟ ਦੇ ਵਿੱਚ ਕੋਮੇਟ ਉੜੇ ਫਿਰਦੇ ਨੇ, ਇਹੋ ਜਿਹੇ ਬਹੁਤ ਆਈਸੀ ਆਬਜੈਕਟ ਉੜੇ ਫਿਰਦੇ ਨੇ, ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ। ਈਵਨ ਕਿ ਕਈ ਆਬਜੈਕਟਾਂ ਦਾ ਤਾਂ ਡਾਇਆਮੀਟਰ ਸੌ ਸੌ ਕਿਲੋਮੀਟਰ ਦੇ ਵਿੱਚ ਵੀ ਹੈ, ਮਤਲਬ ਕਿ ਪਹਾੜਾਂ ਪਹਾੜਾਂ ਜਿੱਡੇ ਜਿੱਡੇ ਵੱਡੇ ਨੇ।
ਤੇ ਫਿਰ ਆਉਂਦਾ ਐਸਟਰੋਇਡ। ਐਸਟਰੋਇਡ ਕੀ ਹੈ? ਐਸਟਰੋਇਡ ਇੱਕ ਤਰ੍ਹਾਂ ਦਾ ਰੌਕ ਹੈ, ਪੱਥਰ, ਪੱਥਰ ਦੀ ਬਾਡੀ, ਪੱਥਰ ਦਾ ਲਾ ਲਓ ਕਿ ਗੋਲਾ, ਪੱਥਰ ਜਾਂ ਕੋਈ ਵਿੱਚ ਧਾਤੂ ਹੋਵੇ, ਜਿਵੇਂ ਕਿ ਨਿਕਲ ਵਗੈਰਾ ਜਾਂ ਆਇਰਨ ਵਗੈਰਾ। ਤੇ ਤੇ ਐਸਟਰੋਇਡ ਪਾਏ ਜਾਂਦੇ ਨੇ ਐਸਟਰੋਇਡ ਬੈਲਟ ਦੇ ਵਿੱਚ। ਮਾਰਸ ਤੇ ਜੂਪੀਟਰ ਜਿਹੜਾ ਪਲੈਨਟ ਹੈ, ਉਹਨਾਂ ਦੇ ਵਿਚਾਲੇ ਐਸਟਰੋਇਡ ਬੈਲਟ ਹੈ, ਉਹ ਉੱਥੇ ਪਾਏ ਜਾਂਦੇ ਨੇ ਜ਼ਿਆਦਾ ਐਸਟਰੋਇਡ। ਆਪਣੇ ਸੂਰਜ ਦੇ ਆਲੇ ਦੁਆਲੇ ਗੁਰੁੱਤਵਾਕਰਸ਼ਣ ਨਾਲ ਘੁੰਮਦੇ ਨੇ, ਔਰਬਿਟ ਜਿਹੜਾ ਰਾਹ ਹੈ ਉਹਦੇ ਤੇ ਘੁੰਮਦੇ ਨੇ, ਤੇ ਜ਼ਿਆਦਾਤਰ ਐਸਟਰੋਇਡ ਇੱਥੋਂ ਨਿਕਲਦੇ ਨੇ। ਹੁਣ ਜਦੋਂ ਓਮੁਆਮੁਆ ਦੀ ਡਿਸਕਵਰੀ ਹੁੰਦੀ ਹੈ ਤਾਂ ਸਾਰੇ ਸਾਇੰਟਿਸਟ ਆਪਦੀ ਆਪਦੀ ਥਿਊਰੀਆਂ ਲਾਉਣ ਲੱਗ ਜਾਂਦੇ ਨੇ, ਸਾਰੇ ਐਸਟਰੋਨੋਮਰ, ਸਾਰੇ ਐਸਟਰੋਫਿਜ਼ਿਸਿਸਟ ਆਪਦੀ ਆਪਦੀਆਂ ਥਿਊਰੀਆਂ ਦੇਣ ਲੱਗ ਜਾਂਦੇ ਨੇ ਕਿ ਇਹ ਕੀ ਚੀਜ਼ ਹੋ ਸਕਦੀ ਹੈ। ਸਭ ਤੋਂ ਪਹਿਲਾਂ ਜਿਹੜਾ ਮੇਨ ਚੀਜ਼ ਮੰਨੀ ਜਾਂਦੀ ਹੈ, ਉਹ ਇਹ ਮੰਨਿਆ ਜਾਂਦਾ ਕਿ ਇਹ ਜਾਂ ਤਾਂ ਕੋਮੇਟ ਹੈ ਜਾਂ ਐਸਟਰੋਇਡ ਹੈ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਕੋਮੇਟ ਕੀ ਹੁੰਦਾ ਤੇ ਐਸਟਰੋਇਡ ਕੀ ਹੁੰਦਾ। ਬਟ ਇਹਦੇ ਵਿੱਚ ਇਹਦੀਆਂ ਜਿਹੜੀਆਂ ਪ੍ਰੋਪਰਟੀ ਸੀਗੀਆਂ ਓਮੁਆਮੁਆ ਦੀਆਂ, ਉਹ ਕੋਮੇਟ ਤੇ ਐਸਟਰੋਇਡ ਤੋਂ ਬਹੁਤ ਡਿਫਰੈਂਟ ਸੀਗੀਆਂ। ਜੇ ਆਪਾਂ ਸਭ ਤੋਂ ਪਹਿਲਾਂ ਕੋਮੇਟ ਦੀ ਗੱਲ ਕਰਦੇ ਹਾਂ, ਕੋਮੇਟ ਦੇ ਉੱਤੇ ਆਈਸ ਹੁੰਦੀ ਹੈ। ਤਾਂ ਜਦੋਂ ਕੋਮੇਟ ਸੂਰਜ ਦੇ ਕੋਲੇ ਜਾਂਦਾ ਹੈ, ਸੂਰਜ ਦੀ ਗਰਮੀ ਕਰਕੇ ਜਿਹੜੀ ਉਹ ਆਈਸ ਆ ਉਹ ਖੁਰਦੀ ਹੈ ਤੇ ਉਹ ਵੇਪਰ 'ਚ ਕਨਵਰਟ ਹੋ ਜਾਂਦੀ ਹੈ, ਤਾਂ ਕਰਕੇ ਉਹਦਾ ਭਾਰ ਹੌਲਾ ਹੋ ਜਾਂਦਾ ਤੇ ਉਹ ਹੋਰ ਤੇਜ਼ ਹੋ ਜਾਂਦਾ। ਹੁਣ ਇਹ ਹੈ ਕੋਮੇਟ, ਬਟ ਕੋਮੇਟ ਦੇ ਉੱਤੇ ਬਹੁਤ ਹੀ ਡਸਟ ਪਾਰਟੀਕਲ ਜਾਂ ਆਈਸ ਦਾ, ਜਿਵੇਂ ਮੈਂ ਵੇਪਰ ਕਹਿਣਾ, ਵੇਪਰ ਉੱਡਦੇ ਨੇ ਤੇ ਹੋਰ ਬਹੁਤ ਹੀ ਅਲੱਗ-ਅਲੱਗ ਗੈਸਾਂ ਨਿਕਲਦੀਆਂ ਨੇ, ਜਿਹਦੇ ਕਰਕੇ ਉਹ ਪਿੱਛੇ ਪੂੰਛ ਬਣਾਉਂਦਾ, ਇੱਕ ਟੇਲ ਬਣਾਉਂਦਾ, ਜਿਹੜੀ ਕਿ ਬਹੁਤ ਹੀ ਚਮਕਦਾਰ ਹੁੰਦੀ ਹੈ ਤੇ ਵਿਜ਼ੀਬਲ ਹੁੰਦੀ ਹੈ, ਤੇ ਆਪਾਂ ਨੂੰ ਟੈਲੀਸਕੋਪਸ ਦੇ ਵਿੱਚ ਦਿਖ ਜਾਂਦੀ ਹੈ ਕਿ ਪਿੱਛੇ ਤਾਰ ਵਾਂਗ ਇੱਕ ਬਣ ਰਿਹਾ, ਉਹ ਟ੍ਰਾਇਲ ਬਣ ਰਹੀ ਹੈ ਪਿੱਛੇ, ਜੋ ਜੋ ਵੇਪਰਸ ਜਾਂ ਡਸਟ ਪਾਰਟੀਕਲ ਛੱਡਦਾ ਆ ਰਿਹਾ ਕੋਮੇਟ। ਬਟ ਓਮੁਆਮੁਆ ਦੇ ਪਿੱਛੇ ਕੋਈ ਟੇਲ ਨਹੀਂ ਸੀ, ਜਿਹੜੀ ਕਿ ਬਹੁਤ ਹੈਰਾਨ ਕਰਨ ਦੇਣ ਵਾਲੀ ਗੱਲ ਸੀ, ਕਿਉਂਕਿ ਓਮੁਆਮੁਆ ਦੀ ਸਪੀਡ ਬਹੁਤ ਜ਼ਿਆਦਾ ਵੱਧ ਗਈ, ਬਟ ਉਹਦੇ ਪਿੱਛੇ ਕੋਈ ਵੀ ਟੇਲ ਨਹੀਂ ਸੀ, ਉਹ ਕੁਝ ਵੀ ਹੌਲਾ ਨਹੀਂ ਸੀ ਹੋ ਰਿਹਾ। ਤੇ ਹੁਣ ਜਦੋਂ ਦੂਜੀ ਗੱਲ ਆਉਂਦੀ ਹੈ ਐਸਟਰੋਇਡ ਦੀ, ਤਾਂ ਐਸਟਰੋਇਡ ਕਦੇ ਵੀ ਇੰਨਾ ਤੇਜ਼ ਨਹੀਂ ਘੁੰਮਦਾ ਪਾਇਆ ਗਿਆ। ਤੇ ਨੰਬਰ ਦੋ ਤੇ ਜਿਹੜਾ ਐਸਟਰੋਇਡ ਦਾ ਬਾਡੀ ਸਟਰਕਚਰ ਆ, ਉਹ ਰੌਕੀ ਸਟਰਕਚਰ ਆ, ਮਤਲਬ ਕਿ ਉੱਗੜ ਦੁੱਗੜ ਜਿਹਾ ਰੌਕ ਦੀ ਟਾਈਪ ਹੈ, ਨਾ ਕਿ ਜਿੱਦਾਂ ਓਮੁਆਮੁਆ ਦੀ ਸ਼ੇਪ ਸੀ ਉਦਾਂ। ਮਤਲਬ ਕਿ ਐਸਟਰੋਇਡ ਤੇ ਕੋਮੇਟ ਦੀਆਂ ਜਿਹੜੀਆਂ ਥਿਊਰੀਆਂ ਸੀ, ਉਹ ਸਭ ਤੋਂ ਪਹਿਲਾਂ ਖਾਰਜ ਹੋ ਜਾਂਦੀਆਂ ਨੇ ਕਿ ਇਹ ਨਹੀਂ ਹੈਗਾ। ਇਹ ਮੰਨਣ ਨੂੰ ਸਾਇੰਟਿਸਟ ਮੰਨੀ ਚਲੋ, ਅੱਜ ਵੀ ਜੇ ਆਪਾਂ ਗੱਲ ਕਰਦੇ ਆ ਤਾਂ ਮੇਨ ਸਟ੍ਰੀਮ ਜਿਹੜੀ ਸਾਇੰਸ ਆ, ਉਹਦੇ ਵਿੱਚ ਮੋਟਾ ਮੋਟਾ ਜਿਹਾ ਜੇ ਆਨਸਰ ਆ ਤਾਂ ਇਹੀ ਮੰਨਿਆ ਜਾਂਦਾ ਕਿ ਜਾਂ ਤਾਂ ਕੋਮੇਟ ਹੈ ਜਾਂ ਐਸਟਰੋਇਡ ਹੈ, ਬਟ ਜਿਹੜੀਆਂ ਪ੍ਰੋਪਰਟੀਆਂ ਨੇ ਉਹ ਬਹੁਤ ਡਿਫਰੈਂਟ ਨੇ। ਇਹ ਬਿਨਾਂ ਗੱਲੋਂ ਕਿਸੇ ਤੋਂ ਮੰਨਣਾ ਇੱਕ ਸਟੂਪਿਡਿਟੀ ਹੈ। ਤੇ ਫਿਰ ਹੋਰ ਸਾਇੰਟਿਸਟ ਅੱਗੇ ਆਉਂਦੇ ਨੇ, ਸਭ ਸਾਰੇ ਆਪਦੀਆਂ ਅਲੱਗ-ਅਲੱਗ ਥਿਊਰੀਜ਼ ਦੇਣ ਲੱਗਦੇ ਨੇ। ਇੱਕ ਕਹਿੰਦਾ ਕਿ ਹਾਈਡਰੋਜਨ ਆਈਸ ਹੈ ਜਿਹੜੀ, ਹਾਈਡਰੋਜਨ ਦੇ ਆਪਣੇ ਸੋਲਰ ਸਿਸਟਮ ਦੇ ਵਿੱਚ ਐਦਾਂ ਵੱਡੇ ਵੱਡੇ ਆਬਜੈਕਟ ਉੜੇ ਫਿਰਦੇ ਨੇ, ਉਹ ਹੋ ਸਕਦਾ ਹਾਈਡਰੋਜਨ ਦਾ ਆਬਜੈਕਟ ਹੋਵੇ ਕਿ ਉਹ ਕੋਲੇ ਆ ਕੇ ਹਾਈਡਰੋਜਨ ਪਿਘਲਣ ਲੱਗ ਗਈ ਤੇ ਉਹ ਹੋਰ ਤੇਜ਼ ਹੋ ਗਿਆ। ਫਿਰ ਇੱਕ ਗਰੁੱਪ ਆਉਂਦਾ ਸਾਇੰਟਿਸਟ ਦਾ, ਉਹ ਕਹਿੰਦੇ ਨੇ ਕਿ ਕੋਮੇਟ ਹੀ ਹੈ, ਬਟ ਇਹਦੇ ਤੇ ਜਿਹੜੀ ਆਈਸ ਆਪਾਂ ਕਹਿੰਦੇ ਆ ਕਿ ਆਈਸ ਅਵੇਲੇਬਲ ਆ, ਉਹ ਬਹੁਤ ਘੱਟ ਹੈ, ਤਾਂ ਕਰਕੇ ਪਿੱਛੇ ਉਹਦੀ ਪੂੰਛ ਨਹੀਂ ਦਿਖੀ। ਤੇ ਫਿਰ ਇੱਕ ਥਿਊਰੀ ਆਉਂਦੀ ਹੈ ਨਾਈਟ੍ਰੋਜਨ ਆਬਜੈਕਟ ਦੀ, ਨਾਈਟ੍ਰੋਜਨ ਆਈਸ ਆਬਜੈਕਟ ਦੀ। ਤੇ ਸਾਇੰਟਿਸਟ ਇਹ ਕਹਿੰਦੇ ਨੇ ਵੀ ਹੋ ਸਕਦਾ ਇਹ ਆਬਜੈਕਟ ਕਿਸੇ ਪਲੈਨਟ, ਜਦੋਂ ਕੋਈ ਗ੍ਰਹਿ ਬਣ ਰਿਹਾ ਹੋਵੇ, ਉਹ ਗ੍ਰਹਿ ਤੋਂ ਟੁੱਟ ਕੇ ਇੱਧਰ ਨੂੰ ਆ ਗਿਆ ਹੋਵੇ ਤੇ ਬਹੁਤ ਲੰਬੇ ਟਾਈਮ ਤੋਂ, ਲੱਖਾਂ ਸਾਲਾਂ ਤੋਂ ਇੱਧਰ ਨੂੰ ਟਰੈਵਲ ਕਰ ਰਿਹਾ ਹੋਵੇ ਤੇ ਹੁਣ ਆਪਾਂ ਨੂੰ ਦਿਖ ਗਿਆ। ਬਟ ਇਹ ਥਿਊਰੀਜ਼ ਹੰਡਰਡ ਪਰਸੈਂਟ ਉਹਦੀਆਂ ਪ੍ਰੋਪਰਟੀਜ਼ ਨਾਲ ਨਹੀਂ ਮਿਲਦੀਆਂ, Oumuamua ਦੀਆਂ ਪ੍ਰੋਪਰਟੀਜ਼ ਨਾਲ ਨਹੀਂ ਮਿਲਦੀਆਂ, ਕਿਉਂਕਿ ਕਿਤੇ ਨਾ ਕਿਤੇ ਹਰੇਕ ਥਿਊਰੀ ਦੇ ਵਿੱਚ ਕੋਈ ਨਾ ਕੋਈ ਚੀਜ਼ਾਂ ਅਨਐਕਸਪਲੇਨਡ ਰਹਿ ਰਹੀਆਂ ਨੇ Oumuamua ਨੂੰ ਐਕਸਪਲੇਨ ਕਰਨ ਲਈ, ਕਿਉਂਕਿ ਉਹ ਇੰਨਾ ਮਿਸਟੀਰੀਅਸ ਆਬਜੈਕਟ ਹੈ। ਫਿਰ ਕਈ ਸਾਇੰਟਿਸਟ ਇਹ ਵੀ ਗੱਲ ਕਰਦੇ ਨੇ ਕਿ ਹੋ ਸਕਦਾ ਇਹ ਕੂਪਰ ਬੈਲਟ, ਜਿਹੜੀ ਆਪਾਂ ਗੱਲ ਕੀਤੀ ਹੈ ਜਿਹਦੇ 'ਚ ਕੋਮੇਟ ਨੇ, ਕਿ ਉੱਥੋਂ ਆਇਆ ਹੋਵੇ, ਮਤਲਬ ਨੈਪਚੂਨ ਦੇ ਪਿੱਛੋਂ ਤੋਂ, ਕਿਉਂਕਿ ਕੂਪਰ ਬੈਲਟ ਦੇ ਵਿੱਚ ਬਹੁਤ ਇਹੋ ਜਿਹੀਆਂ ਅਨਆਇਡੈਂਟੀਫਾਈਡ ਆਬਜੈਕਟ ਨੇ ਜਿਹੜੇ ਕਿ ਆਪਾਂ ਨੂੰ ਪਤਾ ਨਹੀਂ। ਬਟ ਆਪਾਂ ਨੂੰ ਇਹ ਪਤਾ ਕਿ ਇਹੋ ਜਿਹੀ ਸ਼ੇਪ ਹੈ ਜਿਹੜੀ, ਇਹੋ ਜਿਹੀ ਸ਼ੇਪ ਦੇ ਆਬਜੈਕਟ ਕੂਪਰ ਬੈਲਟ ਦੇ ਵਿੱਚ ਨਹੀਂ ਹੈਗੇ। ਬਟ ਫਿਰ ਵੀ ਮਤਲਬ ਇਹ ਹੋ ਸਕਦਾ ਕਿ ਹਲੇ ਤੱਕ ਉਹ ਆਪਾਂ ਹੋ ਸਕਦਾ ਡਿਸਕਵਰ ਨਾ ਕੀਤੇ ਹੋਣ। ਸਾਇੰਟਿਸਟ ਇਹ ਵੀ ਮੰਨਦੇ ਨੇ ਕਿ ਹੋ ਸਕਦਾ ਇਹੋ ਜਿਹੀ ਸ਼ੇਪ ਦੇ ਆਬਜੈਕਟ ਵੀ ਹੋਣ, ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇ। ਫਿਰ ਇੱਕ ਇਹ ਵੀ ਥਿਊਰੀ ਆਉਂਦੀ ਹੈ ਕਿ ਹੋ ਸਕਦਾ ਹੈ ਕਿ Oumuamua ਡਸਟ ਪਾਰਟੀਕਲਸ ਦਾ ਬਣਿਆ ਹੋਇਆ ਹੋਵੇ, ਤਾਂ ਕਰਕੇ ਉਹ ਫਲਫੀ ਆਬਜੈਕਟ ਹੈ ਇੱਕ ਤਰ੍ਹਾਂ ਦਾ, ਕਿ ਉਹਦੀ ਡੈਂਸਿਟੀ ਘੱਟ ਹੈ, ਤਾਂ ਕਰਕੇ ਜਿਹੜੀ ਉਹਦੀ ਔਡ ਐਕਸਲਰੇਸ਼ਨ ਹੋਈ ਹੈ, ਜਿਹੜੀ ਇੱਕਦਮ ਉਹਨੇ ਸਪੀਡ ਫੜੀ ਹੈ, ਉਹ ਉਹਦੇ ਕਰਕੇ ਫੜੀ ਹੈ। ਇਹੋ ਜਿਹੀਆਂ ਥਿਊਰੀਆਂ ਬਹੁਤ ਆਉਂਦੀਆਂ ਨੇ, ਬਟ ਕੋਈ ਵੀ ਹੰਡਰਡ ਪਰਸੈਂਟ Oumuamua ਦੀਆਂ ਪ੍ਰੋਪਰਟੀਜ਼ ਨੂੰ ਐਕਸਪਲੇਨ ਨਹੀਂ ਕਰ ਪਾਉਂਦੀ ਤੇ ਇਹ ਬਹੁਤ ਵੱਡੀ ਪਜ਼ਲ ਬਣ ਕੇ ਰਹਿ ਜਾਂਦਾ ਹੈ ਸਾਇੰਸ ਕਮਿਊਨਿਟੀ ਦੇ ਵਿੱਚ, ਤੇ ਅੱਜ ਵੀ ਇਹ ਬਹੁਤ ਵੱਡੀ ਪਜ਼ਲ ਹੈ। ਹੁਣ ਇੱਕ ਇਹ ਵੀ ਅਨਫੋਰਚੂਨੇਟ ਗੱਲ ਹੈ ਕਿ ਜਦੋਂ ਉਹ ਡਿਸਕਵਰ ਕੀਤਾ ਗਿਆ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਕਿ ਉਦੋਂ ਆਪਾਂ ਆਲਰੇਡੀ ਲੇਟ ਹੋ ਗਏ ਸੀ, ਉਦੋਂ ਨੂੰ ਉਹ ਵੈਸੇ ਹੀ ਆਪਣੇ ਤੋਂ ਦੂਰ ਜਾ ਚੁੱਕਿਆ ਸੀਗਾ। ਜੇ ਉਸ ਤੋਂ ਬਾਅਦ ਦੇ ਵਿੱਚ ਹਬਲ ਟੈਲੀਸਕੋਪ ਹੋ ਗਿਆ ਜਾਂ ਜਿਹੜੇ ਚਿੱਲੀ ਦੇ ਵਿੱਚ ਇੱਕ ਲਾਰਜ ਟੈਲੀਸਕੋਪ ਹੈ, ਜੇ ਉਹੇ ਜਿਹੇ ਟੈਲੀਸਕੋਪਾਂ ਜਦੋਂ ਤਿਆਰ ਕਰਕੇ ਉਹਨੂੰ ਦੇਖਣ ਦੀ ਕੋਸ਼ਿਸ਼ ਕੀਤੀ ਤਾਂ ਆਲਰੇਡੀ ਉਹ ਫੇਂਟ ਹੋ ਗਿਆ ਸੀ, ਬਹੁਤ ਦੂਰ ਜਾ ਚੁੱਕਿਆ ਸੀਗਾ। ਉਸ ਤੋਂ ਹੁਣ ਉਦੋਂ ਤੱਕ ਜਿੰਨੀਆਂ ਵੀ ਚੀਜ਼ਾਂ ਆਪਾਂ ਨੂੰ ਪਤਾ ਲੱਗੀਆਂ ਕਿ ਐਵੇਂ ਜਿਹੀ ਸ਼ੇਪ ਹੋਊਗੀ, ਐਵੇਂ ਜਿਹੇ ਦਾ ਰੰਗ ਹੋਊਗਾ, ਤੇ ਉਹ ਚੀਜ਼ਾਂ ਸਿਰਫ ਅੱਜ ਦੀ ਘੜੀ 'ਚ ਅਵੇਲੇਬਲ ਨੇ। ਤੇ ਫਿਰ ਇੱਕ ਹੋਰ ਥਿਊਰੀ ਆਉਂਦੀ ਹੈ, Avi Loeb ਨਾਮ ਦਾ ਪ੍ਰੋਫੈਸਰ ਹੈ, ਅਮਰੀਕਨ ਇਜ਼ਰਾਈਲੀ ਸਾਇੰਟਿਸਟ ਹੈ, ਐਸਟ੍ਰੋਫਿਜ਼ਿਸਟ ਹੈ, ਤੇ ਉਹ ਆਪਦੇ ਕੁਲੀਗ ਨਾਲ ਇੱਕ ਥਿਊਰੀ ਲੈ ਕੇ ਆਉਂਦਾ। ਉਹ ਕੀ ਕਹਿੰਦਾ? ਉਹ ਕਹਿੰਦਾ ਵੀ ਆਪਣੇ ਕੋਲੇ ਇਹੋ ਜਿਹਾ ਕੋਈ ਵੀ ਹਲੇ ਤੱਕ ਆਪਾਂ ਨੂੰ ਪੁਖਤਾ ਸਬੂਤ ਨਹੀਂ ਮਿਲਿਆ ਜਿਹਦੇ ਨਾਲ ਆਪਾਂ ਨੂੰ ਪਤਾ ਲੱਗ ਸਕੇ ਕਿ ਇਹ ਕੁਦਰਤੀ ਆਬਜੈਕਟ ਹੈ, ਕੁਦਰਤੀ ਪਦਾਰਥ ਹੈ, ਮਤਲਬ ਕਿ ਕੋਮੇਟ ਹੈ ਜਾਂ ਐਸਟਰੋਇਡ ਹੈ ਜਾਂ ਹੋਰ ਕੋਈ ਇਹੋ ਜਿਹਾ ਪਦਾਰਥ ਹੈ। ਉਹ ਕਹਿੰਦਾ ਹੋ ਸਕਦਾ ਕਿ ਇਹ ਆਰਟੀਫੀਸ਼ੀਅਲ ਆਬਜੈਕਟ ਹੋਵੇ, ਮਤਲਬ ਕਿ ਕਿਸੇ ਹੋਰ ਗ੍ਰਹਿ ਤੇ ਮੰਨ ਲਓ ਕੋਈ ਏਲੀਅਨ ਜਾਂ ਕੋਈ ਹੋਰ ਲੋਕ ਰਹਿੰਦੇ ਨੇ, ਉਹਨਾਂ ਨੇ ਬਣਾਇਆ ਹੋਵੇ ਤੇ ਉਹਨਾਂ ਨੇ ਛੱਡਿਆ ਹੋਵੇ। ਇੱਕ ਆਪਾਂ ਗੱਲ ਕਰੀਏ ਕਿ ਕਦੇ ਵੀ ਜਿਹੜਾ ਮੇਨ ਸਟ੍ਰੀਮ ਨੈਰੇਟਿਵ ਹੁੰਦਾ, ਉਹ ਇਹੋ ਜਿਹੀਆਂ ਚੀਜ਼ਾਂ ਮੰਨਣ ਤੇ ਵਿਸ਼ਵਾਸ ਨਹੀਂ ਕਰਦਾ ਹੁੰਦਾ। ਹੁਣ Avi Loeb ਦੀ ਗੱਲ ਤੋਂ ਬਹੁਤ ਸਾਇੰਟਿਸਟਾਂ ਨੂੰ ਇਹ ਲੱਗਿਆ ਵੀ ਤੁਸੀਂ ਇਹ ਕੀ ਗੱਲ ਬਣੀ ਵੀ ਤੁਸੀਂ ਸਿੱਧੇ ਹੀ ਏਲੀਅਨਾਂ ਤੇ ਜੰਪ ਕਰ ਗਏ, ਇਹ ਤਾਂ ਕੋਈ ਗੱਲ ਨਾ ਬਣੀ। ਜ਼ਰੂਰੀ ਥੋੜ੍ਹੀ ਹੈ ਵੀ ਜੇ ਤੁਹਾਨੂੰ ਨੈਚੁਰਲ ਐਕਸਪਲੇਨੇਸ਼ਨ ਨਹੀਂ ਮਿਲ ਰਹੀ ਤਾਂ ਤੁਸੀਂ ਐਂ ਕਹਿ ਦਿਓ ਵੀ ਏਲੀਅਨ ਹੈ। ਹੁਣ ਇਹ ਚੀਜ਼ਾਂ ਨੇ, ਜਿਵੇਂ ਆਪਾਂ ਪਿਰਾਮਿਡ ਦੀ ਗੱਲ ਕਰਦੇ ਹਾਂ, ਜਦੋਂ ਪਿਰਾਮਿਡ ਐਂ ਮੰਨਿਆ ਜਾਂਦਾ ਕਿ ਜਦੋਂ ਫੈਰੋ ਸੀਗੇ ਇਜਿਪਟ ਦੇ ਪੰਜ ਹਜ਼ਾਰ ਸਾਲ ਪਹਿਲਾਂ ਉਹਨਾਂ ਨੇ ਬਣਾਇਆ। ਮਤਲਬ ਮੇਨ ਸਟਰੀਮ ਨੈਰੇਟਿਵ ਹੈ ਜਿਹੜਾ ਐਂਥਰੋਪੋਲੋਜਿਸਟ ਦਾ, ਉਹ ਇਹ ਹੈ। ਬਟ ਜਿਹੜੇ ਗ੍ਰੈਮ ਹੈਨਕੌਕ ਵਰਗੇ ਜਾਂ ਐਕਚੁਅਲੀ ਜਿਹੜੇ ਬੰਦੇ ਡਿੱਗ ਕਰ ਰਹੇ ਨੇ ਡੀਪ, ਇਹ ਆਪਾਂ ਨੂੰ ਪਤਾ ਕਿ ਉਹ ਪੰਜ ਹਜ਼ਾਰ ਸਾਲ ਪਹਿਲਾਂ ਨਹੀਂ ਬਣੇ ਹੋਏ, ਉਸ ਤੋਂ ਵੀ ਪੁਰਾਣੇ ਬਣੇ ਹੋਏ ਨੇ। ਹੁਣ ਸਾਇੰਸ ਉਹਨੂੰ ਐਕਸਪਲੇਨ ਨਹੀਂ ਫਿਲਹਾਲ ਦੀ ਘੜੀ ਕਰ ਪਾ ਰਹੀ, ਤਾਂ ਸਾਇੰਸ ਇਹੀ ਮੰਨ ਰਹੀ ਹੈ ਵੀ ਪੰਜ ਹਜ਼ਾਰ ਸਾਲ ਪਹਿਲਾਂ ਬਣੇ ਹੋਏ ਨੇ। ਸੇਮ ਹੈ ਓਮੁਆਮੁਆ। ਹੁਣ ਸਾਇੰਟਿਸਟ ਇਹ ਮੰਨਣਾ ਚਾਹੁੰਦੇ ਨੇ ਕਿ ਇਹ ਨੈਚੁਰਲ ਆਬਜੈਕਟ ਹੈ, ਬਟ ਐਵੀ ਲੋਬ ਕਹਿੰਦਾ ਕਿ ਤੁਸੀਂ ਸਿਰਫ ਇੱਕ ਉਹ ਚੀਜ਼ ਕਰਕੇ ਵੀ ਹਾਂ ਅਸੀਂ ਏਲੀਅਨਾਂ ਤੇ ਜੰਪ ਨਹੀਂ ਕਰਨਾ, ਤੁਸੀਂ ਕਹਿੰਦਾ ਉਹ ਚੀਜ਼ ਬਿਲਕੁਲ ਨੈਗਲੈਕਟ ਕਰ ਰਹੇ ਹੋ ਵੀ ਇਹ ਹੋ ਸਕਦਾ ਵੀ ਆਰਟੀਫੀਸ਼ੀਅਲ ਆਬਜੈਕਟ ਵੀ ਹੋਵੇ। ਤੇ ਨਾਲ ਦੀ ਨਾਲ ਐਵੀ ਲੋਬ ਹੋਰ ਮੇਨ ਸਟਰੀਮ ਜਿਹੜਾ ਸਾਇੰਸ ਕਮਿਊਨਿਟੀ ਹੈ ਜਾਂ ਮੇਨ ਸਟਰੀਮ ਨੈਰੇਟਿਵ ਹੈ, ਉਹਨੂੰ ਵੀ ਚੈਲੰਜ ਕਰਦਾ। ਉਹਨੂੰ ਕਹਿੰਦਾ ਵੀ ਹਾਂ, ਤੁਸੀਂ ਥੋੜ੍ਹਾ ਜਿਹਾ ਓਪਨ ਮਾਈਂਡ ਕਰੋ ਆਪਦਾ, ਥੋੜ੍ਹਾ ਜਿਹਾ ਹੋਰ ਦਿਮਾਗ ਖੋਲ੍ਹ ਕੇ ਸੋਚੋ ਵੀ ਹੋ ਸਕਦਾ ਕੋਈ ਇਹੋ ਜਿਹਾ ਆਬਜੈਕਟ ਹੋਵੇ। ਕਿਉਂਕਿ ਇੱਕ ਇਹ ਵੀ ਮੰਨਿਆ ਜਾਂਦਾ, ਕਹਿੰਦੇ ਵੀ ਜੇ ਮੰਨ ਲਓ ਕੋਈ ਇਹੋ ਜਿਹਾ ਆਬਜੈਕਟ ਆਉਂਦਾ, ਏਲੀਅਨ ਆਬਜੈਕਟ ਆਉਂਦਾ ਜਾਂ ਕੋਈ ਏਲੀਅਨ ਸਪੇਸਸ਼ਿਪ ਆਉਂਦੀ ਹੈ ਆਪਣੇ ਤੇ ਜਿਹੜੀ ਨਿਗਰਾਨੀ ਰੱਖ ਕੇ ਜਾਂਦੀ ਹੈ ਜਾਂ ਆਪਾਂ ਨੂੰ ਇੱਕ ਵਾਰ ਦੇਖ ਕੇ ਜਾਂਦੀ ਹੈ, ਉਹ ਬਹੁਤ ਐਕਸਪਰਟ ਇਹ ਮੰਨਦੇ ਨੇ ਕਿ ਕੋਪਰ ਬੈਲਟ ਦੇ ਵਿੱਚ ਉਹ ਲੁਕਣ ਲਈ ਉਹਦੇ ਲਈ ਸਭ ਤੋਂ ਵਧੀਆ ਜਗ੍ਹਾ, ਕਿਉਂਕਿ ਉੱਥੇ ਬਹੁਤ ਇਹੋ ਜਿਹੇ ਆਬਜੈਕਟ ਨੇ। ਹੁਣ ਓਮੁਆਮੁਆ ਨੂੰ ਦੇਖਣ ਦੇ ਲਈ ਬਾਅਦ ਦੇ ਵਿੱਚ ਅਲੱਗ-ਅਲੱਗ ਮਿਸ਼ਨ, ਅਲੱਗ-ਅਲੱਗ ਪ੍ਰੋਜੈਕਟ ਸਾਹਮਣੇ ਨਿਕਲ ਕੇ ਆਉਂਦੇ ਨੇ ਕਿ ਹਾਂ, ਆਪਾਂ ਐਦਾਂ ਕਰਦੇ ਹਾਂ ਕਿ ਜਿਹੜਾ ਆਪਾਂ ਕੋਈ ਇਹੋ ਜਿਹਾ ਜਹਾਜ਼ ਬਣਾਉਣੇ ਆ ਕਿ ਜਿਹੜਾ ਬਿਲਕੁਲ ਉਹਦੇ ਕੋਲੇ ਚੱਲ ਜਾਵੇ ਤੇ ਉਹਦੀਆਂ ਫੋਟੋਆਂ ਖਿੱਚ ਲਏ ਜਾਂ ਉੱਥੋਂ ਆਪਾਂ ਨੂੰ ਪਤਾ ਲੱਗ ਜਾਵੇ ਕਿ ਉਹ ਐਕਚੁਅਲੀ ਕੀ ਚੀਜ਼ ਹੈ, ਕਿਉਂਕਿ ਜਿੰਨੀਆਂ ਕੁ ਵੀ ਆਪਣੇ ਕੋਲੇ ਫੋਟੋਆਂ ਅਵੇਲੇਬਲ ਨੇ ਤਾਂ ਉਹ ਬਹੁਤ ਧੁੰਦਲੀਆਂ ਫੋਟੋਆਂ ਅਵੇਲੇਬਲ ਨੇ। ਤੇ ਸਭ ਤੋਂ ਪਹਿਲੀ ਕੀ ਚੀਜ਼ ਆਉਂਦੀ ਹੈ ਕਿ ਜਿਹੜੇ ਆਪਣੇ ਟੈਲੀਸਕੋਪ ਨੇ ਜਾਂ ਜਿੰਨੇ ਵੀ ਇਹ ਸਰਵੇ ਵਾਲੀਆਂ ਚੀਜ਼ਾਂ ਨੇ, ਇਹਨਾਂ ਨੂੰ ਐਡਵਾਂਸ ਕੀਤਾ ਜਾਵੇ, ਕਿਉਂਕਿ ਜੇ ਇਹ ਆਪਾਂ ਐਡਵਾਂਸ ਕਰਾਂਗੇ ਤਾਂ ਇਹਨੇ ਬਿਲਕੁਲ ਛਾਣ ਦੇਣਾ ਸਕਾਈ, ਤਾਂ ਹੋ ਸਕਦਾ ਵੀ ਆਪਾਂ ਨੂੰ ਫਿਊਚਰ ਦੇ ਵਿੱਚ ਕੋਈ ਨਾ ਕੋਈ ਇਹੋ ਜਿਹਾ ਪਦਾਰਥ ਹੋਰ ਮਿਲ ਜਾਵੇ ਓਮੁਆਮੁਆ ਵਰਗਾ, ਤੇ ਜਿਹਨੂੰ ਆਪਾਂ ਦੁਬਾਰਾ ਸਟੱਡੀ ਕਰ ਸਕੀਏ। ਇਹ ਮੰਨਿਆ ਜਾਂਦਾ ਕਿ ਜੇ ਆਪਾਂ ਟੂਲ ਵਧੀਆ ਕਰ ਲੈਂਦੇ ਹਾਂ ਤਾਂ ਹੋ ਸਕਦਾ ਆਪਾਂ ਹਰੇਕ ਸਾਲ ਦੇ ਵਿੱਚ ਇੱਕ ਅੱਧਾ ਆਬਜੈਕਟ ਇਹੋ ਜਿਹਾ ਦੇਖ ਲਈਏ। ਹੁਣ ਇੱਕ ਇਹ ਵੀ ਗੱਲ ਹੈ ਕਿ ਇਸ ਤੋਂ ਪਹਿਲਾਂ ਵੀ ਆਪਾਂ ਨੂੰ ਸਪੇਸ ਦੇ ਵਿੱਚ ਇਹੋ ਜਿਹੇ ਆਬਜੈਕਟ ਦੇਖਣ ਨੂੰ ਮਿਲਦੇ ਸੀਗੇ, ਜਿਹੜੇ ਕਿ ਅਣਪਛਾਤੇ ਆਬਜੈਕਟ ਸੀਗੇ, ਜਿਹੜੇ ਕਿ ਸਾਇੰਸ ਨੂੰ ਇੱਕਦਮ ਹੈਰਾਨ ਕਰ ਦਿੰਦੇ ਸੀਗੇ, ਬਟ ਨਾਲ ਦੀ ਨਾਲ ਉਹਨਾਂ ਦੀ ਐਕਸਪਲੇਨੇਸ਼ਨ ਆ ਜਾਂਦੀ ਸੀ, ਉਹਨਾਂ ਦਾ ਪਤਾ ਲੱਗ ਜਾਂਦਾ ਸੀ ਕਿ ਜਾਂ ਤਾਂ ਇਹ ਐਸਟਰੋਇਡ ਬੈਲਟ ਚੋਂ ਨਿਕਲਿਆ ਜਾਂ ਇਹ ਕੂਪਰ ਬੈਲਟ ਚੋਂ ਨਿਕਲਿਆ। ਤੇ ਹੁਣ ਕੂਪਰ ਬੈਲਟ ਤੋਂ ਵੀ ਬਿਲਕੁਲ ਪਰਾਂ ਦੂਰ ਜਾ ਕੇ ਬਿਲਕੁਲ ਔਟ ਕਲਾਊਡ ਆਉਂਦਾ, ਉੱਥੇ ਵੀ ਵੱਡੇ ਵੱਡੇ ਕੋਮੇਟ ਪਾਏ ਜਾਂਦੇ ਨੇ ਕਿ ਟ੍ਰਿਲੀਅਨਸ ਦੇ ਗਿਣਤੀ ਦੇ ਵਿੱਚ ਉੱਥੇ ਕੋਮੇਟ ਉੱਡੇ ਫਿਰਦੇ ਨੇ, ਤੇ ਛੋਟੇ ਤੋਂ ਛੋਟਾ ਸਾਈਜ਼, ਬਿਲਕੁਲ ਗੋਲੀ ਜਿੰਨਾ ਕੁ ਸਾਈਜ਼ ਵੀ ਤੇ ਪਹਾੜ ਜਿੱਡਾ ਕੁ ਸਾਈਜ਼ ਵੀ, ਅਲੱਗ-ਅਲੱਗ ਸਾਈਜ਼ ਦੇ। ਫਿਰ ਇੱਕ ਪ੍ਰੋਜੈਕਟ ਆਉਂਦਾ ਕਿ ਇਹੋ ਜਿਹਾ ਪ੍ਰੋਬ ਬਣਾਇਆ ਜਾਵੇ ਜਿਹਦੇ ਤੇ ਬਹੁਤ ਹਾਈ ਟੈਕ ਰੋਕਟ ਲਾਏ ਜਾਣ ਤੇ ਜਿਹੜਾ ਕਿ ਲਗਭਗ ਓਮੁਆਮੁਆ ਦੇ ਬਰਾਬਰ ਦੀ ਸਪੀਡ ਪਾ ਲਵੇ ਤੇ ਉੱਥੇ ਕੋਲੇ ਜਾ ਕੇ ਉਹਦੀ ਸਟੱਡੀ ਆਪਣੇ ਲਈ ਈਜ਼ੀ ਕਰ ਦੇਵੇ। ਬਟ ਉਹਦੇ ਤੇ ਕੀ, ਉਹਦੇ ਤੇ ਖਰਚਾ ਬਹੁਤ ਆਊਗਾ ਤੇ ਇੰਨੇ ਫਾਸਟ ਰੋਕਟ ਬਣਾਉਣ ਲਈ ਬਹੁਤ ਜ਼ਿਆਦਾ ਪੈਸਾ, ਬਹੁਤ ਹੀ ਵੱਡਾ ਬਜਟ ਚਾਹੀਦਾ। ਤੇ ਬਹੁਤ ਹੀ ਜ਼ਿਆਦਾ ਪ੍ਰੋਜੈਕਟ, ਲਗਭਗ ਪੰਜ ਸੱਤ ਮੇਰੇ ਹਿਸਾਬ ਨਾਲ ਪ੍ਰੋਜੈਕਟ ਅਲੱਗ-ਅਲੱਗ ਸਾਇੰਟਿਸਟ ਲੈ ਕੇ ਆਉਂਦੇ ਨੇ, ਤੇ ਕੋਈ ਕਹਿੰਦਾ ਕਿ ਆਪਾਂ ਇੱਕ ਇਹੋ ਜਿਹਾ ਪ੍ਰੋਬ ਬਣਾਓ ਜਿਹਨੂੰ ਪਹਿਲਾਂ ਤਾਂ ਬਿਨਾਂ ਫਿਊਲ ਤੋਂ ਅਸਮਾਨ ਦੇ ਵਿੱਚ ਛੱਡੋ, ਪਹਿਲਾਂ ਤਾਂ ਆਪਣੀ ਧਰਤੀ ਦੀ ਗੁਰੁੱਤਵਾਕਰਸ਼ਣ ਦੇ ਨਾਲ ਉਹ ਪੁਸ਼ ਹੋਊਗਾ, ਫਿਰ ਉਹ ਮਾਰਸ ਤੇ ਜਾਊਗਾ, ਮਾਰਸ ਦੀ ਗੁਰੁੱਤਵਾਕਰਸ਼ਣ ਦੇ ਨਾਲ ਪੁਸ਼ ਹੋਊਗਾ, ਫਿਰ ਉਹ ਜੂਪੀਟਰ ਦੇ ਕੋਲੇ ਜਾਊਗਾ, ਜਦੋਂ ਸਭ ਤੋਂ ਵੱਡਾ ਜਿਹੜਾ ਗ੍ਰਹਿ ਹੈ ਉਸ ਦੀ ਗੁਰੁੱਤਵਾਕਰਸ਼ਣ ਦੇ ਨਾਲ ਉਹ ਇੰਨੀ ਕੁ ਜ਼ਿਆਦਾ ਸਪੀਡ ਫੜ ਲੂਗਾ ਕਿ ਉਹ ਓਮੁਆਮੁਆ ਦੇ ਕੋਲੇ ਪਹੁੰਚ ਸਕਦਾ। ਇਹੋ ਜਿਹੇ ਬਹੁਤ ਅਲੱਗ-ਅਲੱਗ ਪ੍ਰੋਜੈਕਟ ਨੇ ਜਿਹੜੇ ਕਹਿੰਦੇ ਨੇ ਕਿ ਦੋ ਹਜ਼ਾਰ ਤਰਤਾਲੀ, ਦੋ ਹਜ਼ਾਰ ਪੰਜਾਹ, ਦੋ ਹਜ਼ਾਰ ਚੁਰੰਜਾ ਤੱਕ ਆਪਾਂ ਜੇ ਦੋ ਹਜ਼ਾਰ ਅਠਾਈ ਦੇ ਵਿੱਚ ਲਾਂਚ ਕਰਦੇ ਹਾਂ ਤਾਂ ਲਗਭਗ ਵੀਹ ਬਾਈ ਸਾਲ ਤੱਕ ਓਮੁਆਮੁਆ ਦੇ ਕੋਲੇ ਪਹੁੰਚ ਜਾਂਗੇ। ਬਟ ਫਿਲਹਾਲ ਦੀ ਘੜੀ ਕੋਈ ਵੀ ਇਹੋ ਜਿਹਾ ਪ੍ਰੋਜੈਕਟ ਲਾਂਚ ਨਹੀਂ ਹੋਇਆ। ਮੰਨਿਆ ਇਹ ਜਾ ਰਿਹਾ ਕਿ ਦੋ ਹਜ਼ਾਰ ਅਠਾਈ ਦੇ ਵਿੱਚ ਸ਼ਾਇਦ ਕੋਈ ਇਹੋ ਜਿਹਾ ਪ੍ਰੋਜੈਕਟ ਲਾਂਚ ਹੋ ਜਾਵੇ, ਜਿਵੇਂ ਪ੍ਰੋਜੈਕਟ ਲਾਇਰਾ ਦੀ ਗੱਲ ਕਰਦੇ ਨੇ। ਇਹਦਾ ਇੱਕ ਇਹ ਵੀ ਡਿਸਐਡਵਾਂਟੇਜ ਹੈ ਕਿ ਜਿਹੜਾ ਓਮੁਆਮੁਆ ਉਹ ਚਮਕਦਾ ਨਹੀਂ ਹੈਗਾ, ਉਹਦਾ ਜਿਹੜਾ ਸਰਫੇਸ ਆ ਉਹ ਡੱਲ ਸਰਫੇਸ ਹੈ, ਤਾਂ ਕਰਕੇ ਉਹਨੂੰ ਲੱਭਣਾ, ਇੰਨੀ ਦੂਰ ਜਾ ਕੇ ਲੱਭਣਾ ਵੀ ਬਹੁਤ ਮੁਸ਼ਕਿਲ ਹੈ। ਅੱਜ ਦੇ ਟਾਈਮ ਉਹ ਆਪਣੇ ਤੋਂ ਹੋਰ ਦੂਰ ਜਾਈ ਜਾ ਰਿਹਾ, ਹੋਰ ਦੂਰ ਜਾਈ ਜਾ ਰਿਹਾ। ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹ ਡਿਸਕਵਰ ਹੋਇਆ ਸੀ, ਬਟ ਹੁਣ ਜਿਹੜਾ ਮੈਂ ਗੱਲ ਕਰਦਾ ਕਿ ਕੋਪਰ ਬੈਲਟ ਜਿਹੜੀ ਆਉਂਦੀ ਹੈ, ਜਿਹੜੀ ਅੱਠਵੇਂ ਗ੍ਰਹਿ ਤੋਂ ਬਾਅਦ ਚ ਆਉਂਦੀ ਹੈ, ਉਹ ਉਹਨੂੰ ਵੀ ਕ੍ਰਾਸ ਕਰ ਗਿਆ। ਤੇ ਇੱਕ ਸਾਇੰਟਿਸਟ ਇਹ ਚੀਜ਼ ਜ਼ਰੂਰ ਕਹਿੰਦੇ ਨੇ ਕਿ ਹੋ ਮੰਨ ਲਓ ਤੁਹਾਨੂੰ ਓਮੁਆਮੁਆ ਚਲੋ ਨਹੀਂ ਮਿਲਦਾ ਜੇ ਆਪਾਂ ਕੋਈ ਵੀ ਇਹੋ ਜਿਹਾ ਮਿਸ਼ਨ ਲਾਂਚ ਕਰਦੇ ਹਾਂ, ਬਟ ਆਪਾਂ ਨੂੰ ਹੋਰ ਇਹੋ ਜਿਹੀਆਂ ਬਹੁਤ ਅਣਪਛਾਤੀਆਂ ਚੀਜ਼ਾਂ ਮਿਲ ਸਕਦੀਆਂ ਨੇ ਜਾਂ ਇਹੋ ਜਿਹੀਆਂ ਬਹੁਤ ਅਨਐਕਸਪਲੋਰਡ ਚੀਜ਼ਾਂ ਮਿਲ ਸਕਦੀਆਂ ਨੇ ਕਿ ਜਿਨ੍ਹਾਂ ਦਾ ਆਪਾਂ ਨੂੰ ਪਤਾ ਨਹੀਂ, ਜਿਹੜੀ ਕਿ ਆਪਣੀ ਸਾਇੰਸ ਦੀ ਜਿਹੜੀ ਸਮਝ ਹੈ ਉਹਨੂੰ ਬਿਲਕੁਲ ਚੇਂਜ ਕਰ ਸਕਦੀਆਂ ਨੇ। ਇਹ ਆ ਓਮੁਆਮੁਆ, ਮਤਲਬ ਕਿ ਬਹੁਤ ਹੀ ਫੈਸੀਨੇਟਿੰਗ, ਬਹੁਤ ਹੀ ਮਿਸਟੀਰੀਅਸ ਚੀਜ਼ ਹੈ ਜਿਹੜੀ ਕਿ ਫਿਲਹਾਲ ਦੀ ਘੜੀ ਸਾਇੰਸ ਦੇ ਸਮਝ ਨਹੀਂ ਆ ਰਹੀ। ਤੇ ਜੇ ਮੈਂ ਗੱਲ ਕਰਾਂ ਕਿ ਹੋ ਸਕਦਾ ਚਲੋ ਮੰਨ ਲਓ ਵੀ ਉਹ ਏਲੀਅਨ ਆਬਜੈਕਟ ਵੀ ਹੈ। ਹੁਣ ਇੱਕ ਸਾਇੰਟਿਸਟ ਇਹ ਵੀ ਕਹਿੰਦੇ ਨੇ ਕਿ ਇੰਨਾ ਕੁ ਤਾਂ ਆਪਾਂ ਨੂੰ ਪਤਾ ਕਿ ਉਹਦੇ ਵਿੱਚ ਉਹ ਇੰਨਾ ਲੰਬੇ ਸਮੇਂ ਤੋਂ, ਲੱਖਾਂ ਸਾਲਾਂ ਤੋਂ ਟਰੈਵਲ ਕਰਦਾ ਆ ਰਿਹਾ ਸੀਗਾ, ਤਾਂ ਕਰਕੇ ਉਹਦੇ ਵਿੱਚ ਇਹ ਤਾਂ ਪੱਕਾ ਹੀ ਹੋ ਸਕਦਾ ਵੀ ਉਹਦੇ ਵਿੱਚ ਕੋਈ ਬੰਦਾ ਜਾਂ ਕੋਈ ਹਿਊਮਨ ਲਾਈਫ ਨਹੀਂ ਹੈਗੀ, ਮਤਲਬ ਸਾਇੰਟਿਸਟ ਇਹ ਕਹਿੰਦੇ ਨੇ। ਬਟ ਉਹ ਆਪਾਂ ਨੂੰ ਕੀ ਪਤਾ ਵੀ ਜੇ ਏਲੀਅਨ ਆ ਵਿੱਚ, ਉਹ ਕੀ ਪਤਾ ਏਲੀਅਨ ਕੀ ਖਾਂਦਾ ਕੀ ਨਾ, ਕੀ ਪਤਾ ਉਹ ਲੱਖਾਂ ਸਾਲ ਟਰੈਵਲ ਵੀ ਕਰੀ ਜਾਵੇ। ਤੇ ਇੱਕ ਇਹ ਵੀ ਹੋ ਸਕਦਾ ਕਾਰਨ ਕਿ ਹੋ ਸਕਦਾ ਕਿ ਕਿਸੇ ਹੋਰ ਪਲੈਨਟ ਤੇ ਕੋਈ ਸਿਵਲਾਈਜੇਸ਼ਨ ਹੋਵੇ ਜਿਹੜੀ ਕਿ ਬਾਏ ਰਿਮੋਟ ਜਾਂ ਰਿਮੋਟ ਕੰਟਰੋਲ ਨਾਲ ਉਸ ਨੂੰ ਚਲਾ ਰਹੀ ਹੋਵੇ ਜਾਂ ਉਹਨੂੰ ਮਨੂਵਰ ਕਰ ਰਹੀ ਹੋਵੇ, ਮਤਲਬ ਇੱਕ ਇਹ ਵੀ ਥਿਊਰੀ ਹੈ। ਅੱਜ ਦੇ ਟਾਈਮ ਓਮੁਆਮੁਆ ਸੱਤ ਬਿਲੀਅਨ ਕਿਲੋਮੀਟਰ ਆਪਣੇ ਤੋਂ ਦੂਰ ਹੈ, ਜਿਹੜਾ ਕਿ ਬਹੁਤ ਹੀ ਵੱਡਾ ਡਿਸਟੈਂਸ ਹੈ। ਤੇ ਜ਼ਰੂਰ ਸਾਇੰਟਿਸਟਾਂ ਦਾ ਜ਼ੋਰ ਲੱਗਿਆ ਹੋਇਆ ਹੈ ਓਮੁਆਮੁਆ ਬਾਰੇ ਹੋਰ ਜਾਣਕਾਰੀ ਹਾਸਲ ਕਰਨ ਨੂੰ, ਬਟ ਉਹ ਬਹੁਤ ਹੀ ਮੁਸ਼ਕਿਲ ਹੈ ਕਿਉਂਕਿ ਇੰਨੇ ਰਿਸੋਰਸਸ ਧੱਕਣੇ ਇੱਕ ਪ੍ਰੋਜੈਕਟ ਤੇ ਸਿਰਫ ਸਟੱਡੀ ਲਈ, ਤਾਂ ਉਹ ਮੈਨੂੰ ਨਹੀਂ ਲੱਗਦਾ ਵੀ ਉਹ ਕਿੰਨਾ ਕੁ ਪੋਸੀਬਲ ਹੋਊਗਾ ਕਿੰਨਾ। ਬਾਕੀ ਜ਼ਰੂਰ ਇਹ ਕੋਸ਼ਿਸ਼ ਤਾਂ ਪੂਰੀ ਕਰ ਰਹੇ ਨੇ। ਤੇ ਬਾਕੀ ਤੁਸੀਂ ਜ਼ਰੂਰ ਦੱਸੋ ਕਿ ਤੁਹਾਨੂੰ ਇਹ ਕੀ ਲੱਗਦਾ, ਮਤਲਬ ਕਿ ਇਹਦੀਆਂ ਸਪੈਸੀਫਿਕੇਸ਼ਨਾਂ ਤੋਂ, ਇਹਦੀਆਂ ਪ੍ਰੋਪਰਟੀਜ਼ ਤੋਂ ਤੁਹਾਨੂੰ ਕੀ ਲੱਗਦਾ ਕਿ ਵਾਕਈ ਕੋਈ ਨੈਚੁਰਲ ਆਬਜੈਕਟ ਹੈ ਜਾਂ ਕੋਈ ਆਰਟੀਫਿਸ਼ੀਅਲ ਆਬਜੈਕਟ ਆਇਆ ਸੀਗਾ ਤੇ ਹੁਣ ਉਹ ਆਪਾਂ ਨੂੰ ਨਹੀਂ ਦਿਖ ਰਿਹਾ।